ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਲਈ ਸ਼ੇਅਰ ਮਾਰਕੀਟ ਦੀ ਪਹਿਲੀ ਕਲਾਸ ਲੈ ਕੇ ਆਏ ਹਾਂ ਅਤੇ ਇਹ ਪੂਰੀ ਰਿਕਾਰਡਡ ਕਲਾਸ ਹੋਊਗੀ। ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਇਹਦੇ ਵਿੱਚ ਤੁਹਾਨੂੰ ਵਿਸਥਾਰ ਦੇ ਵਿੱਚ ਜਾਣਕਾਰੀ ਦਿਆਂਗੇ ਪੂਰਾ। ਜਿਵੇਂ ਕਿ ਤੁਸੀਂ ਇਹ ਵਰਡ ਉੱਪਰ ਲਿਖਿਆ ਹੋਇਆ ਪੜ੍ਹ ਹੀ ਲਿਆ ਹੋਊਗਾ, ਉੱਪਰ ਲਿਖਿਆ ਹੋਇਆ ਵਰਡ ਇਹਦੇ ਵਿੱਚ ਲਿਖਿਆ ਹੋਇਆ ਸ਼ੇਅਰ ਮਾਰਕੀਟ ਹੈ ਕੀ ਚੀਜ਼ ਆ, ਠੀਕ ਆ। ਜਿਵੇਂ ਕਿ ਸ਼ੇਅਰ ਸ਼ਬਦ ਆ, ਸ਼ੇਅਰ ਦਾ ਮਤਲਬ ਹੁੰਦਾ ਹਿੱਸਾ, ਤੁਹਾਨੂੰ ਇਹਦੇ ਬਾਰੇ ਪਤਾ ਹੀ ਹੋਊਗਾ। ਸ਼ੇਅਰ ਦਾ ਮਤਲਬ ਹਿੱਸਾ ਹੁੰਦਾ ਅਤੇ ਮਾਰਕੀਟ ਦਾ ਮਤਲਬ ਹੈ ਬਾਜ਼ਾਰ। ਸ਼ੇਅਰ ਮਾਰਕੀਟ ਦਾ ਜਿਹੜਾ ਪੂਰਾ ਮਤਲਬ ਬਣਦਾ, ਇੱਕ ਬਾਜ਼ਾਰ ਦੇ ਵਿੱਚ ਤੁਸੀਂ ਹਿੱਸਾ ਪਾਉਣਾ। ਬਾਜ਼ਾਰ ਦੇ ਵਿੱਚ ਕੋਈ ਦੁਕਾਨ ਚੱਲ ਰਹੀ ਹੈ, ਠੀਕ ਆ, ਉਹ ਔਨਲਾਈਨ ਦੁਕਾਨ ਆ। ਆਪਾਂ ਸਾਰਾ ਤੁਹਾਨੂੰ ਵਿਸਥਾਰ ਪੂਰਵਕ ਦੱਸਾਂਗੇ ਇਸ ਵੀਡੀਓ ਦੇ ਵਿੱਚ, ਤੁਸੀਂ ਅੰਤ ਤੱਕ ਦੇਖੋ। ਮੰਨ ਲਓ ਕੋਈ ਇੱਕ ਦੁਕਾਨ ਆ, ਦੁਕਾਨ ਇਕੱਲਾ ਬੰਦਾ ਖੋਲ੍ਹ ਨਹੀਂ ਸਕਦਾ, ਵੀ ਚਲਾ ਨਹੀਂ ਸਕਦਾ, ਉਹਨੇ ਕੋਈ ਬਿਜ਼ਨਸ ਕਰਨਾ ਅਤੇ ਦੁਕਾਨ ਨੂੰ ਚਲਾਉਣ ਦੇ ਲਈ ਕੁਝ ਲੋਕ ਆ ਜਿਹੜੇ ਦੁਕਾਨ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ, ਉਹਨਾਂ ਦੀ ਗਿਣਤੀ ਦੋ ਜਾਂ ਦੋ ਤੋਂ ਵੱਧ ਹੋ ਸਕਦੀ ਹੈ, ਠੀਕ ਆ। ਮੰਨ ਲਓ ਆਹ ਪਰਸਨ ਨੇ, ਠੀਕ ਆ, ਇਹ ਦੁਕਾਨ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ। ਇਹ ਕਹਿੰਦੇ ਆ, ਕੋਈ ਕਹਿੰਦਾ ਵੀ ਮੈਂ 10% ਹਿੱਸਾ ਪਾਉਣਾ ਦੁਕਾਨ ਦੇ ਵਿੱਚ, 10%, ਕੋਈ ਕਹਿੰਦਾ ਵੀ ਮੈਂ 20% ਪਾਉਣਾ, ਕੋਈ ਕਹਿੰਦਾ ਮੈਂ 30 ਪਾਉਣਾ ਅਤੇ ਕੋਈ ਕਹਿੰਦਾ 50% ਪਾਉਣਾ। ਗੱਲ ਨੂੰ ਸਮਝਿਓ ਜੀ। ਜੇ ਦੁਕਾਨ ਵਧੀਆ ਚੱਲਦੀ ਆ, ਮੁਨਾਫਾ ਨਿਕਲ ਰਿਹਾ, ਜਿਹੜੇ ਪਰਸਨ ਨੇ 10% ਹਿੱਸਾ ਪਾਇਆ ਦੁਕਾਨ ਦੇ ਵਿੱਚ, ਠੀਕ ਆ, ਜਿੰਨੀ ਦੁਕਾਨ ਚੱਲੂਗੀ, ਜਿੰਨਾ ਮੁਨਾਫਾ ਦੁਕਾਨਦਾਰ ਨੂੰ ਹੋਊਗਾ, ਉਹਦਾ 10% ਮੁਨਾਫੇ ਦਾ ਹੱਕਦਾਰ ਇਹ ਬੰਦਾ ਹੋਊਗਾ, ਪਹਿਲਾ ਵਿਅਕਤੀ, ਇਹ ਵਿਅਕਤੀ, ਠੀਕ ਆ। ਜੇ ਦੁਕਾਨ ਚੱਲਦੀ ਉਨੀ ਆ ਅਤੇ ਪਰੰਤੂ ਇਸ ਵਿਅਕਤੀ ਨੇ ਹਿੱਸਾ 20% ਪਾਇਆ ਅਤੇ ਇਹ 20% ਪ੍ਰਤੀਸ਼ਤ ਲਾਭ ਲੈਣ ਦਾ ਇਹ ਹੱਕਦਾਰ ਹੋਊਗਾ। ਮੰਨ ਲਓ ਕਿਸੇ ਟਾਈਮ ਇਹ ਦੁਕਾਨ ਜਿਹੜੀ ਘਾਟੇ 'ਚ ਚਲੀ ਜਾਂਦੀ ਹੈ, ਮੁਨਾਫਾ ਨਹੀਂ ਹੁੰਦਾ, ਫਿਰ ਜਿਹੜਾ ਘਾਟਾ ਵੀ ਜਿੰਨੇ ਜਿੰਨੇ ਪਰਸੈਂਟ ਹਿੱਸਾ ਪਾਇਆ ਜਿਹੜੇ ਜਿਹੜੇ ਵਿਅਕਤੀ ਨੇ, ਉਨੇ ਉਨੇ ਪਰਸੈਂਟ ਉਹਨਾਂ ਨੂੰ ਉਨਾ ਉਨਾ ਘਾਟਾ ਵੀ ਹੋਊਗਾ। ਇਹ ਗੱਲ ਨੂੰ ਤੁਸੀਂ ਸਮਝਿਆ ਜੀ। ਜਿਸ ਦੁਕਾਨ ਦੇ ਵਿੱਚ ਆਪਾਂ ਕੰਮ ਕਰਨ ਜਾ ਰਹੇ ਹਾਂ, ਮਾਰਕੀਟ ਦੇ ਵਿੱਚ ਕੰਮ ਕਰਨ ਜਾ ਰਹੇ ਹਾਂ, ਸਾਨੂੰ ਉਹਦੇ ਵਿੱਚ ਬਾਰੇ ਵਿਸਥਾਰ ਪੂਰਵਕ ਜਾਣਕਾਰੀ ਸਾਰੀ ਹੋਣੀ ਜ਼ਰੂਰੀ ਆ ਕਿ ਉਹ ਦੁਕਾਨ ਖੁੱਲ੍ਹਦੀ ਕਦੋਂ ਆ, ਬੰਦ ਹੋਣ ਦਾ ਸਮਾਂ ਕੀ ਆ, ਠੀਕ ਆ, ਕਿਵੇਂ ਕੰਮ ਕਰ ਸਕਦੇ ਉਹਦੇ ਵਿੱਚ, ਠੀਕ ਆ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਕੋਈ ਵੀ ਆਪਾਂ ਬਿਜ਼ਨਸ ਕਰਦੇ ਹਾਂ, ਛੋਟੀ ਤੋਂ ਛੋਟੀ ਅਤੇ ਵੱਡੀ ਤੋਂ ਵੱਡੀ ਦੁਕਾਨ, ਉਹਦੇ ਵਿੱਚ ਹਰ ਤਰ੍ਹਾਂ ਦੀਆਂ ਸਾਨੂੰ ਗੱਲਾਂ ਦਾ ਧਿਆਨ ਰੱਖਣਾ ਪੈਂਦਾ, ਠੀਕ ਆ। ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਇਹ ਵੀਡੀਓ ਦੇ ਵਿੱਚ ਕਰਾਂਗੇ, ਅੰਤ ਤੱਕ ਬਣੇ ਰਹੋ।
ਜਿਵੇਂ ਆਪਾਂ ਗੱਲ ਕੀਤੀ ਆ ਵੀ ਇਹ ਦੁਕਾਨ ਦੇ ਵਿੱਚ ਲੋਕ ਹਿੱਸਾ ਪਾਉਂਦੇ ਆ, ਉਵੇਂ ਦੁਕਾਨ ਦੇ ਖੁੱਲ੍ਹਣ ਦਾ ਸਮਾਂ, ਸ਼ੇਅਰ ਮਾਰਕੀਟ ਖੁੱਲ੍ਹਣ ਦਾ ਸਮਾਂ ਸਵੇਰੇ 9:15, 9:15। ਇਹ ਦੁਕਾਨ ਸਵੇਰੇ 9:15 'ਤੇ ਖੁੱਲ੍ਹ ਜਾਂਦੀ ਹੈ, ਠੀਕ ਆ। ਅਤੇ ਬੰਦ ਹੋਣ ਦਾ ਸਮਾਂ ਹੈ, ਬੰਦ ਹੋਣ ਦਾ ਸਮਾਂ 3:30, 3:30, 3:30 'ਤੇ ਦੁਕਾਨ ਬੰਦ ਹੋ ਜਾਂਦੀ ਹੈ। ਕਿਉਂਕਿ ਜਿਸ ਦੁਕਾਨ ਦੇ ਵਿੱਚ ਆਪਾਂ ਕੰਮ ਕਰਨ ਜਾ ਰਹੇ ਹਾਂ, ਜੇ ਸਾਨੂੰ ਇਹੀ ਨਹੀਂ ਪਤਾ ਵੀ ਇਹ ਖੁੱਲ੍ਹਦੀ ਕਦੋਂ ਅਤੇ ਬੰਦ ਕਦੋਂ ਹੁੰਦੀ ਹੈ, ਤਾਂ ਆਪਾਂ ਉਹਦੇ ਵਿੱਚ ਕੰਮ ਨਹੀਂ ਕਰ ਸਕਦੇ, ਠੀਕ ਆ। ਇਹਦੇ ਵਿੱਚ ਆਪਾਂ ਇਸ ਨੂੰ ਬਿਜ਼ਨਸ ਸਮਝ ਕੇ ਕੰਮ ਕਰਨਾ ਹੁੰਦਾ ਇਹਦੇ ਵਿੱਚ, ਅਤੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਉਹ ਵੀ ਦੱਸਾਂਗੇ। ਹੁਣ ਸ਼ੇਅਰ ਮਾਰਕੀਟ ਦੇ ਵਿੱਚ ਜਾਂ ਤਾਂ ਸ਼ੇਅਰ ਬਾਜ਼ਾਰ ਉੱਪਰ ਜਾਂਦਾ, ਦੋ ਤਰ੍ਹਾਂ ਨਾਲ, ਇਹਦੇ ਵਿੱਚ ਦੋ ਤਰ੍ਹਾਂ, ਜਿਵੇਂ ਕਿ ਤੁਹਾਨੂੰ ਦੱਸਦਾ ਮੈਂ, ਸ਼ੇਅਰ ਮਾਰਕੀਟ ਵਿੱਚ ਉੱਪਰ ਵੱਲ ਪੈਸਾ ਲਾ ਕੇ ਉੱਪਰ ਜਾਂਦਾ, ਜਾਂ ਇਹ ਗਿਰਦਾ, ਜਾਂ ਇਹ ਕ੍ਰੈਸ਼ ਹੁੰਦਾ। ਸ਼ੇਅਰ ਬਾਜ਼ਾਰ ਹੁੰਦਾ ਜਿਹੜਾ, ਜਾਂ ਤਾਂ ਬਹੁਤ ਉੱਪਰ ਜਾਂਦਾ ਜਾਂ ਕ੍ਰੈਸ਼ ਹੁੰਦਾ। ਕਾਰਨ ਉੱਪਰ ਕਦੋਂ ਜਾਂਦਾ, ਕ੍ਰੈਸ਼ ਕਦੋਂ ਹੁੰਦਾ, ਇਹਦੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ। ਸ਼ੇਅਰ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਕੰਮ ਕਰਦੇ ਆ, ਸ਼ੇਅਰ ਖਰੀਦਣ ਵਾਲੇ ਅਤੇ ਸ਼ੇਅਰ ਵੇਚਣ ਵਾਲੇ। ਇਹ ਦੋ ਤਰ੍ਹਾਂ ਦੇ ਲੋਕ ਕੰਮ ਕਰਦੇ ਆ। ਜਿਹੜੇ ਸ਼ੇਅਰ ਖਰੀਦਣ ਵਾਲੇ ਲੋਕ ਆ, ਇਹ ਮਾਰਕੀਟ ਨੂੰ ਉੱਪਰ ਲੈ ਕੇ ਜਾਂਦੇ ਆ, ਮਾਰਕੀਟ ਨੂੰ ਉੱਪਰ ਲੈ ਕੇ ਜਾਂਦੇ ਆ। ਇਹ ਗੱਲ ਤੁਸੀਂ ਧਿਆਨ ਨਾਲ ਸਮਝਣੀ ਆ, ਕਿਉਂਕਿ ਇਹ ਜੇ ਆਪਾਂ ਨੂੰ ਗੱਲਾਂ ਕਲੀਅਰ ਹੋਣਗੀਆਂ ਫਿਰ ਹੀ ਆਪਾਂ ਇਹਦੇ ਵਿੱਚ ਕੰਮ ਕਰ ਸਕਦੇ ਹਾਂ। ਜਿਹੜੇ ਸ਼ੇਅਰ ਵੇਚਣ ਵਾਲੇ ਆ, ਇਹ ਮਾਰਕੀਟ ਨੂੰ ਥੱਲੇ ਲੈ ਕੇ ਆਉਂਦੇ ਆ, ਥੱਲੇ ਲੈ ਕੇ ਆਉਂਦੇ ਹਨ। ਇਹ ਲੋਕ ਮਾਰਕੀਟ ਨੂੰ ਥੱਲੇ ਲੈ ਕੇ ਆਉਂਦੇ ਆ, ਗਿਰਾਉਂਦੇ ਆ, ਇਹ ਮਾਰਕੀਟ ਨੂੰ ਕ੍ਰੈਸ਼ ਕਰਦੇ ਆ ਸ਼ੇਅਰ ਵੇਚਣ ਵਾਲੇ ਲੋਕ। ਹੁਣ ਇਹਦੇ ਵਿੱਚ ਤੁਸੀਂ ਇੱਕ ਕਨਸੈਪਟ ਕਲੀਅਰ ਕਰਿਆ ਜੇ ਵੀ ਸ਼ੇਅਰ ਵੇਚਣ ਵਾਲੇ ਲੋਕ ਅਤੇ ਸ਼ੇਅਰ ਖਰੀਦਣ ਵਾਲੇ ਲੋਕ ਦੋਨੇ ਲੋਕ ਅਲੱਗ-ਅਲੱਗ ਹੁੰਦੇ ਆ, ਠੀਕ ਆ। ਸ਼ੇਅਰ ਖਰੀਦਣ ਵਾਲੇ ਲੋਕ ਜਦੋਂ ਉਹਨਾਂ ਨੂੰ ਪਤਾ ਲੱਗ ਜੇ ਵੀ ਸਾਡੇ ਕੋਲ ਪ੍ਰੋਫਿਟ ਬਹੁਤ ਆ ਗਿਆ, ਅਤੇ ਉਹੀ ਲੋਕ ਫਿਰ ਸ਼ੇਅਰ ਵੇਚਣ ਵਾਲੇ ਬਣ ਜਾਂਦੇ ਆ। ਇਸ ਚੀਜ਼ ਦਾ ਵੀ ਤੁਹਾਨੂੰ ਕੰਸੈਪਟ ਜਿਹੜਾ ਕਲੀਅਰ ਹੋਣਾ ਚਾਹੀਦਾ। ਕਿਤੇ ਤੁਸੀਂ ਇਹ ਸਮਝੋ ਵੀ ਸ਼ੇਅਰ ਖਰੀਦਣ ਵਾਲੇ ਹੋਰ ਹੁੰਦੇ ਆ ਅਤੇ ਵੇਚਣ ਵਾਲੇ ਹੋਰ ਹੁੰਦੇ ਆ।
ਠੀਕ ਆ। ਜਿਨ੍ਹਾਂ ਲੋਕਾਂ ਨੇ ਸ਼ੇਅਰ ਖਰੀਦੇ, ਉਹਨਾਂ ਨੇ ਅਕਸਰ ਵੇਚਣੇ ਵੀ ਆ। ਜਦੋਂ ਉਹ ਪੀਕ 'ਤੇ ਪਹੁੰਚ ਜਾਂਦੇ ਆ, ਉਹਨਾਂ ਨੂੰ ਪ੍ਰੋਫਿਟ ਹੋਣਾ ਸ਼ੁਰੂ ਹੋ ਜਾਂਦਾ ਅਤੇ ਉਹੀ ਲੋਕ ਸੈੱਲ ਮਾਰਨੇ ਸ਼ੁਰੂ ਕਰ ਦਿੰਦੇ ਆ, ਫਿਰ ਉਹ ਸ਼ੇਅਰ ਵੇਚਣ ਵਾਲੇ ਲੋਕ ਬਣ ਜਾਂਦੇ ਆ, ਠੀਕ ਆ। ਸ਼ੇਅਰ ਖਰੀਦਣ ਵਾਲੇ ਲੋਕ ਮਾਰਕੀਟ ਨੂੰ ਉੱਪਰ ਲੈ ਕੇ ਜਾਣਾ ਹੁੰਦਾ ਇਹਨਾਂ ਨੇ ਅਤੇ ਵੇਚਣ ਵਾਲਿਆਂ ਨੇ ਮਾਰਕੀਟ ਨੂੰ ਥੱਲੇ ਸਿੱਟਣਾ ਹੁੰਦਾ ਗਾ। ਇੰਨਾ ਕੰਸੈਪਟ ਕਲੀਅਰ ਹੋ ਗਿਆ ਤੁਹਾਨੂੰ ਸਾਰਿਆਂ ਨੂੰ? ਹੁਣ ਆਪਾਂ ਗੱਲ ਕਰਾਂਗੇ ਸ਼ੇਅਰ ਬਾਜ਼ਾਰ ਦੇ ਵਿੱਚ। ਸ਼ੇਅਰ ਬਾਜ਼ਾਰ ਵਿੱਚ ਤਿੰਨ ਟਰੈਂਡ ਹੁੰਦੇ ਆ, ਤਿੰਨ ਟਰੈਂਡ ਹੁੰਦੇ ਹਨ ਸ਼ੇਅਰ ਬਾਜ਼ਾਰ ਦੇ ਵਿੱਚ, ਤਿੰਨ ਟਰੈਂਡ ਹੁੰਦੇ ਆ। ਤਿੰਨ ਤਰੀਕਿਆਂ ਨਾਲ ਆਪਾਂ ਪੈਸਾ ਕਮਾ ਸਕਦੇ ਹਾਂ। ਇੱਕ ਹੁੰਦਾ ਅਪ ਟਰੈਂਡ, ਟਰੈਂਡ ਜਦੋਂ ਮਾਰਕੀਟ ਉੱਪਰ ਜਾਂਦੀ ਹੈ, ਮਾਰਕੀਟ ਉੱਪਰ ਜਾਂਦੀ ਹੈ, ਠੀਕ ਆ। ਜਦੋਂ ਮਾਰਕੀਟ ਉੱਪਰ ਜਾਂਦੀ ਉਹਨੂੰ ਅਪ ਟਰੈਂਡ ਕਹਿੰਦੇ ਆ, ਪਹਿਲਾ ਟਰੈਂਡ ਆ। ਫਿਰ ਦੂਜਾ ਟਰੈਂਡ ਹੁੰਦਾ ਡਾਊਨ ਟਰੈਂਡ, ਡਾਊਨ ਟਰੈਂਡ ਜਦੋਂ ਮਾਰਕੀਟ ਗਿਰਦੀ ਹੈ, ਜਦੋਂ ਮਾਰਕੀਟ ਗਿਰਦੀ ਹੈ ਉਹਨੂੰ ਡਾਊਨ ਟਰੈਂਡ ਕਹਿ ਦਿੰਦੇ ਆ। ਇੱਕ ਟਰੈਂਡ ਹੋਰ ਹੁੰਦਾ, ਨਾ ਮਾਰਕੀਟ ਗਿਰਦੀ ਆ ਉਦੋਂ, ਠੀਕ ਆ, ਅਤੇ ਨਾ ਥੱਲੇ ਉੱਪਰ ਜਾਂਦੀ ਹੈ, ਉਹ ਹੁੰਦਾ ਸਾਈਡਵੇਜ਼, ਸਾਈਡਵੇਜ਼ ਟਰੈਂਡ, ਠੀਕ ਆ। ਸਾਈਡਵੇਜ਼, ਇਹਦੇ ਵਿੱਚ ਆਪਾਂ ਟਰੇਡ ਨਹੀਂ ਕਰਨੀ ਹੁੰਦੀ, ਇਹਦੇ ਵਿੱਚ ਟਰੇਡ ਨਹੀਂ ਕਰਨੀ ਹੁੰਦੀ। ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਦੋਂ ਮਾਰਕੀਟ ਸਾਈਡਵੇਜ਼ ਹੋਵੇ। ਤੁਹਾਨੂੰ ਮੈਂ ਦੱਸ ਵੀ ਦਿੰਦਾ, ਦੁਬਾਰਾ ਪ੍ਰੈਕਟੀਕਲ ਕਰਕੇ ਤੁਹਾਨੂੰ ਦੱਸ ਦਿੰਦਾ ਮੈਂ। ਆਹ ਮਾਰਕੀਟ ਸਿੱਧੀ ਨਹੀਂ ਜਾਂਦੀ ਹੁੰਦੀ ਕਦੇ ਵੀ ਮਾਰਕੀਟ ਉੱਪਰ, ਇੱਦਾਂ ਵਲ ਜਿਹੇ ਖਾ ਕੇ ਜਾਂਦੀ ਹੁੰਦੀ ਉੱਪਰ, ਠੀਕ ਆ। ਧਿਆਨ ਰੱਖਿਆ ਜੇ, ਮਾਰਕੀਟ ਕਦੇ ਵੀ ਸਿੱਧੀ ਉੱਪਰ ਨਹੀਂ ਜਾਂਦੀ ਹੁੰਦੀ, ਰਜਿਸਟੈਂਸ ਲੈ ਕੇ ਮਾਰਕੀਟ ਉੱਪਰ ਜਾਂਦੀ ਹੁੰਦੀ ਆ। ਇਹ ਪੌੜੀ ਬਣ ਗਈ ਆ, ਇਹਨੂੰ ਆਪਾਂ ਅਪ ਟਰੈਂਡ ਕਵਾਂਗੇ। ਇਹ ਅਪ ਟਰੈਂਡ ਆ ਵੀ ਮਾਰਕੀਟ ਉੱਪਰ ਜਾ ਰਹੀ ਹੈ। ਜਦੋਂ ਮਾਰਕੀਟ ਉੱਪਰ ਜਾ ਰਹੀ ਹੁੰਦੀ ਹੈ ਰਾਜੇ, ਇਸ ਚੀਜ਼ ਦਾ ਧਿਆਨ ਰੱਖਣਾ, ਉਦੋਂ ਗਰੀਨ ਕਲਰ ਦੀਆਂ ਕੈਂਡਲਸ ਬਣਦੀਆਂ। ਜਦੋਂ ਮਾਰਕੀਟ ਉੱਪਰ ਜਾਂਦੀ ਆ ਉਦੋਂ ਬਣਦੀਆਂ ਇਹ ਗਰੀਨ ਕਲਰ ਦੀਆਂ ਕੈਂਡਲਸ, ਇਸ ਚੀਜ਼ ਦਾ ਵੀ ਤੁਸੀਂ ਧਿਆਨ ਦੇਣਾ। ਜਦੋਂ ਹੀ ਮਾਰਕੀਟ ਉੱਪਰ ਜਾਂਦੀ ਇੱਦਾਂ ਕਰਕੇ, ਉਦੋਂ ਗਰੀਨ ਕਲਰ ਦੀਆਂ ਕੈਂਡਲਸ ਬਣਨਗੀਆਂ, ਇੱਦਾਂ ਹਰੀਆਂ ਕੈਂਡਲਾਂ ਬਣਨਗੀਆਂ। ਹਰੀਆਂ ਕੈਂਡਲਾਂ ਬਣਨ ਨਾਲ ਆਪਾਂ ਨੂੰ ਸੰਕੇਤ ਮਿਲਦਾ ਕਿ ਮਾਰਕੀਟ ਉੱਪਰ ਜਾ ਰਹੀ ਆ, ਕਿ ਮਾਰਕੀਟ ਦੇ ਵਿੱਚ ਸ਼ੇਅਰ ਖਰੀਦਣ ਵਾਲੇ ਲੋਕਾਂ ਦੀ ਜਿਹੜੀ ਆ ਗਿਣਤੀ ਆ ਵੱਧ ਚੁੱਕੀ ਆ। ਇੱਥੋਂ ਆਪਾਂ ਨੂੰ ਇਹ ਚੀਜ਼ ਕਲੀਅਰ ਹੋ ਜਾਂਦੀ ਆ ਕਿ ਮਾਰਕੀਟ ਦੇ ਵਿੱਚ ਜਿਹੜੇ ਸ਼ੇਅਰ ਖਰੀਦਣ ਵਾਲੇ ਲੋਕ ਆ ਉਹ ਜ਼ਿਆਦਾ ਆ ਚੁੱਕੇ ਆ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਗਾ, ਠੀਕ ਆ। ਇਹ ਤਾਂ ਆਪਾਂ ਕੀਤੀ ਹੈ ਗੱਲ ਅਪ ਟਰੈਂਡ ਦੀ ਗੱਲ ਕੀਤੀ ਆ, ਮਾਰਕੀਟ ਜਦੋਂ ਉੱਪਰ ਜਾ ਰਹੀ ਹੈ, ਠੀਕ ਆ। ਇੱਕ ਇਸੇ ਤਰ੍ਹਾਂ ਹੀ ਇੱਕ ਟਰੈਂਡ ਹੁੰਦਾ ਜਦੋਂ ਮਾਰਕੀਟ ਨੀਚੇ ਆਉਂਦੀ ਆ। ਨੀਚੇ ਵੀ ਜਦੋਂ ਮਾਰਕੀਟ ਆਉਂਦੀ ਆ, ਉਦੋਂ ਸਿੱਧੀ ਨਹੀਂ ਆਉਂਦੀ, ਉਹ ਐਂ ਵਲ ਜੇ ਖਾਂਦੀ ਆਉਂਦੀ ਆ। ਤੁਹਾਨੂੰ ਮੈਂ ਦੱਸਦਾ, ਜਦੋਂ ਮਾਰਕੀਟ ਗਿਰਦੀ ਆ ਉਦੋਂ ਵੀ ਮਾਰਕੀਟ ਕਦੇ ਵੀ ਸਿੱਧੀ ਨਹੀਂ ਆਉਂਦੀ ਗੀ, ਨੀਚੇ ਇੱਦਾਂ ਆਉਂਦੀ ਆ। ਜਦੋਂ ਮਾਰਕੀਟ ਕ੍ਰੈਸ਼ ਹੁੰਦੀ ਆ, ਐਂ ਡਿੱਗਦੀ ਆ ਮਾਰਕੀਟ। ਜਦੋਂ ਮਾਰਕੀਟ ਡਿੱਗਦੀ ਆ ਉਦੋਂ ਮਾਰਕੀਟ ਦੇ ਵਿੱਚ ਲਾਲ ਰੰਗ ਦੀਆਂ ਕੈਂਡਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਲਾਲ ਰੰਗ ਦੀਆਂ ਕੈਂਡਲਾਂ ਬਣਦੀਆਂ ਉਦੋਂ ਮਾਰਕੀਟ ਦੇ ਵਿੱਚ। ਲਾਲ ਰੰਗ ਦੀ ਜਦੋਂ ਕੈਂਡਲ ਬਣਦੀ ਆ, ਇਹ ਆਪਾਂ ਨੂੰ ਇਹ ਦਰਸਾ ਦਿੰਦੀ ਆ ਕਿ ਮਾਰਕੀਟ ਦੇ ਵਿੱਚ ਗਿਰਾਵਟ ਆਉਣ ਵਾਲੀ ਆ, ਮਾਰਕੀਟ ਦੇ ਵਿੱਚ ਜਿਹੜਾ ਕਿ ਡਾਊਨ ਟਰੈਂਡ ਆ ਰਿਹਾ, ਮਾਰਕੀਟ ਦੇ ਵਿੱਚ ਡਾਊਨ ਟਰੈਂਡ ਆ ਰਿਹਾ, ਮਾਰਕੀਟ ਕ੍ਰੈਸ਼ ਹੋ ਰਹੀ ਹੈ, ਠੀਕ ਆ। ਇਸ ਚੀਜ਼ ਦਾ ਤੁਸੀਂ ਧਿਆਨ ਦੇਣਾ। ਕਈ ਵਾਰ ਕੀ ਹੁੰਦਾ ਗਾ, ਮਾਰਕੀਟ ਦੇ ਵਿੱਚ ਇੱਦਾਂ ਕੈਂਡਲਾਂ ਬਣਦੀਆਂ ਹੁੰਦੀਆਂ, ਜਿਵੇਂ ਆਹ ਲਾਲ ਬਣ ਗਈ ਆ ਇੱਦਾਂ। ਤੁਹਾਨੂੰ ਮੈਂ ਪ੍ਰੈਕਟੀਕਲ ਕਰਕੇ ਦਿਖਾਉਣਾ। ਜਿਵੇਂ ਆਹ ਕੈਂਡਲ ਲਾਲ ਬਣ ਗਈ ਹੈ, ਇਸੇ ਤਰ੍ਹਾਂ ਇੱਦਾਂ ਹੀ ਥੋੜ੍ਹੇ ਜਿਹੇ ਫਰਕ ਦੇ ਨਾਲ ਇੱਥੇ ਹਰੀ ਬਣ ਜਾਂਦੀ ਹੈ ਇੱਦਾਂ, ਠੀਕ ਆ। ਮਾਰਕੀਟ ਆ ਜਿਹੜੀ ਉਹ ਮਾਰਕੀਟ ਆ ਸਿਰਫ ਇੰਨੀ ਰੇਂਜ ਦੇ ਵਿੱਚ ਫਸ ਕੇ ਰਹਿ ਜਾਂਦੀ ਹੈ, ਨਾ ਉੱਪਰ ਜਾਂਦੀ ਆ ਅਤੇ ਨਾ ਨੀਚੇ ਆਉਂਦੀ ਆ ਮਾਰਕੀਟ। ਕੋਈ ਲਾਲ ਬਣ ਗਈ, ਕੋਈ ਹਰੀ ਬਣ ਗਈ, ਇਹਦਾ ਮਤਲਬ ਹੁੰਦਾ ਵੀ ਕੁਝ ਕੁ ਲੋਕਾਂ ਨੇ ਸ਼ੇਅਰ ਖਰੀਦਤੇ, ਕੁਝ ਕੁ ਨੇ ਵੇਚਤੇ, ਕੁਝ ਖਰੀਦ ਲਏ, ਕੁਝ ਵੇਚਤੇ। ਇਸ ਟਰੈਂਡ ਦੇ ਵਿੱਚ ਆਪਾਂ ਕੰਮ ਨਹੀਂ ਕਰਨਾ ਹੁੰਦਾ, ਇਹ ਸਾਈਡ ਬੇਸ ਟਰੈਂਡ ਹੁੰਦਾ, ਇਹਦੇ ਵਿੱਚ ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ, ਠੀਕ ਆ। ਇਹ ਆਪਣਾ ਹਿੱਸਾ ਨਹੀਂ ਗਾ, ਇਹਦੇ ਵਿੱਚ ਲੋਸ ਹੋਣ ਦੇ, ਟਾਈਮ ਡੀਕੇ ਹੋਣ ਦੇ ਚਾਂਸ ਆ। ਆਪਾਂ ਤੁਹਾਨੂੰ ਅਗਲੀਆਂ ਕਲਾਸਾਂ ਦੇ ਵਿੱਚ ਦੱਸਾਂਗੇ ਕਿ ਇਹਦੇ ਵਿੱਚ ਜਿਹੜਾ ਟਾਈਮ ਡੀਕੇ ਆ ਕਿੱਦਾਂ ਲੱਗ ਸਕਦਾ ਗਾ, ਠੀਕ ਆ। ਇਹਦੇ ਵਿੱਚ ਨਹੀਂ ਕਰਨਾ ਆਪਾਂ ਕੁਛ ਵੀ ਨਹੀਂ ਕਰਨਾ ਇੱਦਾਂ, ਠੀਕ ਆ। ਅਤੇ ਹੁਣ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਇੰਨਾ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਵੀ ਮਾਰਕੀਟ ਦੇ ਵਿੱਚ ਟਰੈਂਡ ਕਿੰਨੇ ਆ, ਇਹ ਸਾਰੀਆਂ ਗੱਲਾਂ ਤੁਹਾਨੂੰ ਕਲੀਅਰ ਹੋ ਗਈਆਂ ਹੋਣਗੀਆਂ। ਹੁਣ ਆਪਾਂ ਗੱਲ ਕਰਾਂਗੇ ਰਾਜੇ, ਮਾਰਕੀਟ ਦੇ ਵਿੱਚ ਇੱਕ ਹਥੌੜਾ ਹੁੰਦਾ, ਤੁਸੀਂ ਘਰੇ ਵੀ ਵਰਤਦੇ ਹੋਵੋਗੇ, ਆਪਾਂ ਕਿੱਲ ਕੁੱਲ ਠੋਕਣ ਦੇ ਹੈ ਨਾ, ਮੇਖਾਂ ਮੁੱਖਾਂ ਠੋਕਣ ਦੇ ਲਈ ਵਰਤਦੇ ਹਾਂ ਹਥੌੜਾ। ਤੁਹਾਨੂੰ ਪੰਜਾਬੀ ਦਾ ਠੇਠ ਵਰਡ ਆ, ਉਦੋਂ ਵਿੱਚੋਂ ਤੁਹਾਨੂੰ ਕਲੀਅਰ ਹੋ ਗਿਆ ਹੋਣਾ। ਅਤੇ ਤੁਹਾਨੂੰ ਮੈਂ ਦੱਸਦਾ ਇਹਦੇ ਬਾਰੇ। ਹਥੌੜਾ ਸ਼ਬਦ, ਜਦੋਂ ਹਥੌੜਾ ਸ਼ਬਦ ਬੋਲਦੇ ਹਾਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਹਥੌੜੇ ਦੀ ਪਿਕਚਰ ਬਣ ਗਈ ਹੋਊਗੀ। ਉਸੇ ਤਰ੍ਹਾਂ ਰਾਜੇ ਮਾਰਕੀਟ ਦੇ ਵਿੱਚ ਨਾ ਇੱਕ ਹਥੌੜਾ ਬਣਦਾ ਇੱਦਾਂ ਦਾ, ਇੱਦਾਂ ਹਥੌੜਾ ਬਣਦਾ, ਇੱਦਾਂ ਹਥੌੜਾ ਬਣਦਾ ਮਾਰਕੀਟ ਦੇ ਵਿੱਚ, ਇੱਦਾਂ ਹਥੌੜਾ ਬਣਦਾ ਮਾਰਕੀਟ ਦੇ ਵਿੱਚ, ਠੀਕ ਆ। ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ। ਜਿਹੜੀ ਆਹ ਚੀਜ਼ ਆ, ਇਹਨੂੰ ਕਹਿੰਦੇ ਆ ਹਥੌੜੇ ਦਾ ਮੁੱਠਾ ਕਹਿ ਦਿੰਦੇ ਆ। ਇਸ ਨੂੰ ਕੀ ਕਵਾਂਗੇ? ਹਥੌੜੇ ਦਾ ਮੁੱਠਾ, ਜਿਹੜਾ ਲੱਕੜ ਦਾ ਹੁੰਦਾ ਮੁੱਠਾ ਹਥੌੜੇ ਦਾ।
ਹਥੌੜੇ ਦਾ ਜਿਹੜਾ ਮੁੱਠਾ ਹੁੰਦਾ, ਇਹ 3 ਗੁਣਾ ਵੱਡਾ ਹੋਣਾ ਚਾਹੀਦਾ, 2.5 ਜਾਂ 3 ਗੁਣਾ ਵੱਡਾ ਹੋਣਾ। ਹਥੌੜੇ ਦਾ ਮੁੱਠਾ ਜਿਹੜਾ 2.5 ਜਾਂ 3 ਗੁਣਾ ਵੱਡਾ ਹੋਣਾ ਚਾਹੀਦਾ। ਜਿਹੜੀ ਆਹ ਚੀਜ਼ ਹੈ ਰਾਜੇ, ਜਿਹੜੀ ਆਹ ਚੀਜ਼ ਆ, ਲੋਹੇ ਵਾਲਾ ਪਾਰਟ ਹੁੰਦਾ ਜਿਹੜਾ ਇਹਦਾ, ਇਹਨੂੰ ਕਹਿੰਦੇ ਆ ਬਾਡੀ। ਇਹ ਬਾਡੀ ਹੁੰਦੀ ਆ ਹਥੌੜੇ ਦੀ, ਇਹਨੂੰ ਆਪਾਂ ਬਾਡੀ ਕਵਾਂਗੇ, ਬਾਡੀ ਹਥੌੜੇ ਦੀ, ਠੀਕ ਆ। ਬਾਡੀ ਤੋਂ 3 ਗੁਣਾ ਲੱਕੜ ਦਾ ਮੁੱਠਾ ਹੋਣਾ ਚਾਹੀਦਾ ਹਥੌੜੇ ਦਾ, ਫਿਰ ਆਪਾਂ ਇਹਨੂੰ ਮੰਨਾਂਗੇ ਹਥੌੜਾ, ਠੀਕ ਆ। ਇੰਨਾ ਕਨਸੈਪਟ ਤੁਸੀਂ ਕਲੀਅਰ ਕਰ ਲਓ। ਮਾਰਕੀਟ ਦੇ ਵਿੱਚ ਸਿਰਫ ਦੋ ਰੰਗ ਦੀਆਂ ਕੈਂਡਲਾਂ ਹੀ ਬਣਦੀਆਂ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਕ ਤਾਂ ਬਣਦੀਆਂ ਲਾਲ ਰੰਗ ਦੀਆਂ ਅਤੇ ਇੱਕ ਹਰੀਆਂ, ਸਿਰਫ ਦੋ ਰੰਗ ਹੀ ਹੈ ਮਾਰਕੀਟ ਦੇ ਵਿੱਚ, ਸਿਰਫ ਦੋ ਰੰਗ ਦੀਆਂ ਕੈਂਡਲਾਂ ਹੀ ਬਣਦੀਆਂ। ਹਰੀਆਂ ਕੈਂਡਲਾਂ ਆਪਾਂ ਨੂੰ ਇਹ ਦਰਸਾ ਰਹੀਆਂ ਵੀ ਮਾਰਕੀਟ ਦੇ ਵਿੱਚ ਲੋਕ ਖਰੀਦਣ ਵਾਲੇ, ਸ਼ੇਅਰ ਖਰੀਦਣ ਵਾਲੇ ਲੋਕ ਬਹੁਤ ਆ ਗਏ ਆ, ਅਤੇ ਜਿਹੜੀਆਂ ਲਾਲ ਕੈਂਡਲਾਂ ਬਣਦੀਆਂ, ਇਹ ਆਪਾਂ ਨੂੰ ਇਹ ਦੱਸਦੀਆਂ ਕਿ ਮਾਰਕੀਟ ਦੇ ਵਿੱਚ ਸ਼ੇਅਰਾਂ ਦੀ ਜਿਹੜੀ ਵੇਚਣੇ ਸ਼ੁਰੂ ਕਰਤੇ ਲੋਕਾਂ ਨੇ, ਸੈੱਲ ਮਾਰਨੇ ਸ਼ੁਰੂ ਕਰਤੇ ਆ ਅਤੇ ਮਾਰਕੀਟ ਕ੍ਰੈਸ਼ ਹੋਣੀ ਸ਼ੁਰੂ ਹੋ ਗਈ ਹੈ, ਠੀਕ ਆ। ਕਈ ਵਾਰ ਕੀ ਹੁੰਦਾ ਕਿ 50% ਲੋਕ ਹੀ ਸੈੱਲ ਮਾਰਦੇ ਆ, 50% ਹੋਰ ਜੁੜ ਜਾਂਦੇ ਆ, ਉਦੋਂ ਮਾਰਕੀਟ ਸਾਈਡਵੇਜ਼ ਰਹਿ ਜਾਂਦੀ ਆ। ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ। ਹੁਣ ਆਪਾਂ ਗੱਲ ਕਰਾਂਗੇ ਜਿਹੜੀ ਹਥੌੜੇ ਦੀ ਗੱਲ ਕੀਤੀ ਆ, ਇਹ ਮਾਰਕੀਟ ਦੇ ਵਿੱਚ ਕਦੋਂ ਬਣਦਾ, ਕਿੱਥੇ ਬਣਦਾ ਅਤੇ ਕੀ ਕੰਮ ਕਰਦਾ, ਠੀਕ ਆ। ਇਹ ਲਾਲ ਰੰਗ ਦਾ ਵੀ ਹੋ ਸਕਦਾ ਅਤੇ ਹਰੇ ਰੰਗ ਦਾ ਵੀ ਹੋ ਸਕਦਾ। ਹਰੇ ਰੰਗ ਦਾ ਕਿੱਥੇ ਬਣੂਗਾ ਅਤੇ ਕੰਮ ਕਰੂਗਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਮੰਨ ਕੇ ਚੱਲੋ ਕਿ ਮਾਰਕੀਟ ਕ੍ਰੈਸ਼ ਹੋ ਰਹੀ ਸੀਗੀ, ਸਾਰੀਆਂ ਲਾਲ ਰੰਗ ਦੀਆਂ ਕੈਂਡਲਾਂ ਬਣ ਰਹੀਆਂ ਸੀਗੀਆਂ ਮਾਰਕੀਟ ਦੇ ਵਿੱਚ। ਮਾਰਕੀਟ ਦੇ ਵਿੱਚ ਜਿੰਨੀਆਂ ਵੀ ਕੈਂਡਲਾਂ ਸੀਗੀਆਂ ਲਾਲ ਰੰਗ ਦੀਆਂ ਬਣ ਰਹੀਆਂ ਸੀ। ਮਾਰਕੀਟ ਕੀ ਹੋ ਰਹੀ ਸੀਗੀ? ਕ੍ਰੈਸ਼ ਹੋ ਰਹੀ ਸੀਗੀ। ਜਦੋਂ ਮਾਰਕੀਟ ਕ੍ਰੈਸ਼ ਹੋ ਰਹੀ ਸੀਗੀ, ਅਚਾਨਕ ਮਾਰਕੀਟ ਦੇ ਵਿੱਚ ਨੀਚੇ ਜਾ ਕੇ ਇੱਕ ਹਰੇ ਰੰਗ ਦਾ ਹਥੌੜਾ ਬਣ ਗਿਆ। ਮਾਰਕੀਟ ਕ੍ਰੈਸ਼ ਹੋ ਰਹੀ ਸੀ ਅਤੇ ਅਚਾਨਕ ਮਾਰਕੀਟ ਦੇ ਵਿੱਚ ਥੱਲੇ ਆ ਕੇ ਇੱਕ ਹਰੇ ਰੰਗ ਦਾ ਹਥੌੜਾ ਬਣ ਗਿਆ ਇੱਦਾਂ, ਠੀਕ ਆ। ਜਦੋਂ ਹਰੇ ਰੰਗ ਦਾ ਹਥੌੜਾ ਬਣ ਗਿਆ ਮਾਰਕੀਟ ਦੇ ਵਿੱਚ ਥੱਲੇ, ਇਹਦੀ ਜਿਹੜੀ ਐਕੂਰੇਸੀ ਆ, ਇਹ 90% ਕੰਮ ਕਰੂਗਾ। 90% ਕੰਮ ਕਰਨਾ ਇਹਨੇ, 90% ਕੰਮ ਕਰੇਗਾ ਇਹ ਹਥੌੜਾ। ਅਤੇ ਕੰਮ ਕਿਵੇਂ ਕਰੂਗਾ? ਜਿੰਨੀ ਦੇਰ ਤੱਕ ਇਸ ਹਥੌੜੇ ਦੇ ਉੱਪਰ ਕੋਈ ਕੈਂਡਲ ਨਹੀਂ ਬਣਦੀ, ਇੱਥੇ ਕੈਂਡਲ ਬਣੂਗੀ। ਜਦੋਂ ਹਥੌੜੇ, ਜਿੰਨੀ ਦੇਰ ਤੱਕ ਹਥੌੜੇ 'ਤੇ ਕੈਂਡਲ ਬਣ ਕੇ ਇਹਦਾ ਹਾਈ ਬ੍ਰੇਕ ਨਹੀਂ ਕਰਦੀ ਗੀ। ਮੰਨ ਲਓ ਹਥੌੜਾ ਬਣਿਆ ਆਹ, ਹਥੌੜੇ ਦੇ ਉੱਪਰ ਜਿਹੜੀ ਕੈਂਡਲ ਬਣੀ ਹੈ, ਇਹਦਾ ਹਥੌੜੇ ਦਾ ਹਾਈ ਬ੍ਰੇਕ ਹੋ ਗਿਆ। ਜਦੋਂ ਹਾਈ ਬ੍ਰੇਕ ਕਰਕੇ ਕੋਈ ਕੈਂਡਲ ਕਲੋਜ਼ ਹੋਊਗੀ, ਆਪਾਂ ਅਪ ਸਾਈਡ ਦੀ ਐਂਟਰੀ ਬਣਾ ਸਕਦੇ ਹਾਂ, ਕਾਲ ਬਾਏ ਦੀ ਐਂਟਰੀ ਬਣਾ ਸਕਦੇ ਹਾਂ। ਉੱਪਰ ਵੱਲ ਨੂੰ ਕਾਲ ਬਾਏ ਐਂਟਰੀ, ਕਾਲ ਦੀ ਐਂਟਰੀ ਬਣਾ ਸਕਦੇ ਹਾਂ ਆਪਾਂ। ਉੱਪਰ ਵੱਲ ਨੂੰ ਪੈਸਾ ਲਾ ਕੇ ਆਪਣਾ ਪ੍ਰੋਫਿਟ ਜਿਹੜਾ ਕਮਾ ਸਕਦੇ ਹਾਂ ਇਹਦੇ ਵਿੱਚ, ਠੀਕ ਆ। ਇਸ ਚੀਜ਼ ਦਾ ਤੁਸੀਂ ਧਿਆਨ ਦੇਣਾ। ਮਾਰਕੀਟ ਦੇ ਵਿੱਚ ਕਿੰਨੀ ਦੇਰ ਤੱਕ ਰੁਕਣਾ ਵੀਰੇ, ਇਹ ਵੀ ਗੱਲਾਂ ਕਰਾਂਗੇ ਆਪਾਂ। ਤੁਸੀਂ ਕਿੰਨੇ ਪੁਆਇੰਟ ਬੁੱਕ ਕਰਨੇ ਆ, ਕਿੰਨਾ ਪ੍ਰੋਫਿਟ ਬੁੱਕ ਕਰਨਾ, ਇੱਕ ਲੋਟ ਲਈ ਕੰਮ ਕਰਦੇ ਹੋ ਤੁਸੀਂ, ਕਿੰਨੀ ਦੇਰ ਤੱਕ ਮਾਰਕੀਟ ਦੇ ਵਿੱਚ ਰੁਕਣਾ, ਇਹਨਾਂ ਸਾਰੀਆਂ ਗੱਲਾਂ ਦਾ ਤੁਹਾਨੂੰ ਅੱਗੇ ਦੱਸਾਂਗੇ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਮਾਰਕੀਟ ਦੇ ਵਿੱਚ ਹਰੇ ਰੰਗ ਦਾ ਹਥੌੜਾ ਬਣਿਆ, ਉਸੇ ਤਰ੍ਹਾਂ ਮੰਨ ਲਓ, ਉਸੇ ਤਰ੍ਹਾਂ ਜਿਵੇਂ ਕਿ ਮਾਰਕੀਟ ਉੱਪਰ ਜਾ ਰਹੀ ਆ, ਠੀਕ ਹੈ, ਜਿਵੇਂ ਮਾਰਕੀਟ ਆਹ ਉੱਪਰ ਜਾ ਰਹੀ ਹੈ, ਕੈਂਡਲਾਂ ਬਣੀ ਜਾਂਦੀਆਂ ਸੀਗੀਆਂ। ਮੰਨ ਲਓ ਮਾਰਕੀਟ ਉੱਪਰ ਚਲੀ ਗਈ, ਉੱਪਰ ਜਾ ਕੇ ਜੇਕਰ ਉੱਪਰ ਜਾ ਕੇ ਇੱਕ ਲਾਲ ਰੰਗ ਦਾ ਹਥੌੜਾ ਬਣ ਜਾਂਦਾ ਜੇਕਰ, ਕਿਉਂਕਿ ਤੁਹਾਨੂੰ ਮੈਂ ਰੰਗ ਦੋ ਹੀ ਦੱਸਿਆ, ਇੱਕ ਹਰਾ ਅਤੇ ਇੱਕ ਲਾਲ। ਜੇਕਰ ਮਾਰਕੀਟ ਉੱਪਰ ਜਾਈ ਜਾਂਦੀ ਆ, ਉੱਪਰ ਜਾ ਕੇ ਇੱਕ ਲਾਲ ਰੰਗ ਦਾ ਹਥੌੜਾ ਬਣ ਗਿਆ, ਹੈਮਰ ਬਣ ਗਿਆ, ਅੰਗਰੇਜ਼ੀ ਭਾਸ਼ਾ 'ਚ ਇਹਨੂੰ ਹੈਮਰ ਕਹਿੰਦੇ ਆ ਅਤੇ ਊਂ ਇਹਦਾ ਨਾਂ ਹਥੌੜਾ ਹੀ ਹੁੰਦਾ, ਠੀਕ ਆ। ਪਹਿਚਾਣ ਤੁਹਾਨੂੰ ਮੈਂ ਦੱਸ ਹੀ ਦਿੱਤੀ ਵੀ ਕਿਵੇਂ ਹੋਊਗੀ। ਉੱਪਰ ਲਾਲ ਰੰਗ ਦਾ ਹਥੌੜਾ ਬਣ ਗਿਆ। ਜਦੋਂ ਵੀ ਕੋਈ ਕੈਂਡਲ ਇਹਦਾ ਲੋਅਰ ਬ੍ਰੇਕ ਕਰੂਗੀ, ਮੰਨ ਲਓ ਕੋਈ ਕੈਂਡਲ ਬਣ ਗਈ ਇੱਥੇ, ਠੀਕ ਆ, ਜਦੋਂ ਕਿਸੇ ਕੈਂਡਲ ਨੇ ਇਹਦਾ ਲੋਅਰ ਬ੍ਰੇਕ ਕਰਤਾ, ਹਥੌੜੇ ਦਾ ਲੋਅਰ ਬ੍ਰੇਕ ਕੀ ਆ? ਲੋਅਰ ਏਰੀਆ ਆਹ, ਲੋਅਰ ਏਰੀਆ ਆਹ ਹਥੌੜੇ ਦਾ। ਜਦੋਂ ਲੋਅਰ ਬ੍ਰੇਕ ਕਰਕੇ ਕੋਈ ਕੈਂਡਲ ਕਲੋਜ਼ ਹੋ ਗਈ ਆ, ਤਾਂ ਆਪਾਂ ਪੁੱਟ ਸਾਈਡ ਦੀ ਐਂਟਰੀ ਬਣਾ ਸਕਦੇ ਹਾਂ। ਮਾਰਕੀਟ ਕ੍ਰੈਸ਼ ਹੋਣ ਦੇ ਚਾਂਸ ਆ। ਪੁੱਟ ਬਾਏ ਦੀ ਐਂਟਰੀ ਬਣਾ ਕੇ ਆਪਾਂ ਆਪਦਾ ਜਿਹੜਾ ਮੁਨਾਫਾ ਪੁੱਟ ਆਪਾਂ ਮੁਨਾਫਾ ਜਿਹੜਾ ਕਮਾ ਸਕਦੇ ਹਾਂ ਪੁੱਟ ਸਾਈਡ ਦੀ ਐਂਟਰੀ ਬਣਾ ਕੇ। ਮਾਰਕੀਟ ਕ੍ਰੈਸ਼ ਹੋਣ 'ਤੇ ਵੀ ਆਪਾਂ ਪ੍ਰੋਫਿਟ ਕਮਾ ਸਕਦੇ ਹਾਂ, ਅਪ ਹੋਣ 'ਤੇ ਤਾਂ ਕਮਾਉਣਾ ਹੀ ਕਮਾਉਣਾ। ਪੁੱਟ ਬਾਏ ਦੀ ਆਪਾਂ ਤੁਹਾਨੂੰ ਅਗਲੀਆਂ ਕਲਾਸਾਂ ਦੇ ਵਿੱਚ ਦੱਸਾਂਗੇ ਪੁੱਟ ਬਾਏ ਕੀ ਹੁੰਦਾ, ਕਾਲ ਬਾਏ ਕੀ ਹੁੰਦਾ, ਠੀਕ ਆ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਦੱਸਾਂਗੇ। ਹੁਣ ਤੁਹਾਨੂੰ ਇਹ ਹਥੌੜਾ ਯਾਨੀ ਕਿ ਕਲੀਅਰ ਹੋ ਗਿਆ ਹੋਊਗਾ, ਠੀਕ ਆ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਜਿਸ ਤਰ੍ਹਾਂ ਇਹ ਹਥੌੜੇ ਦੀ ਆਪਾਂ ਗੱਲ ਕੀਤੀ ਆ, ਉਸੇ ਤਰ੍ਹਾਂ ਜਿਹੜਾ ਉੱਪਰ ਹਥੌੜਾ ਬਣਦਾ ਉਹਨੂੰ ਹੈਂਗਿੰਗ ਮੈਨ ਵੀ ਕਹਿ ਦਿੰਦੇ ਆ, ਠੀਕ ਆ। ਜਿਹੜਾ ਉੱਪਰ ਬਣਦਾ ਮਾਰਕੀਟ ਦੇ ਵਿੱਚ ਜਾ ਕੇ ਹਥੌੜਾ, ਤੁਹਾਨੂੰ ਮੈਂ ਦੁਬਾਰਾ ਫਿਰ ਦੱਸਦਾ ਪ੍ਰੈਕਟੀਕਲ ਕਰਕੇ।
ਜਦੋਂ ਮਾਰਕੀਟ ਉੱਪਰ ਉੱਪਰ ਗਈ ਆ, ਉੱਪਰ ਜਾ ਕੇ ਇੱਦਾਂ ਦਾ ਹਥੌੜਾ ਬਣ ਗਿਆ, ਉੱਪਰ ਜਾ ਕੇ ਇੱਦਾਂ ਦਾ ਹਥੌੜਾ ਬਣ ਗਿਆ। ਮਾਰਕੀਟ ਜਾ ਰਹੀ ਸੀ ਉੱਪਰ, ਉੱਪਰ ਜਾ ਕੇ ਇੱਦਾਂ ਦਾ ਹਥੌੜਾ ਬਣ ਗਿਆ। ਇਹਨੂੰ ਰਾਜੇ ਹੈਂਗਿੰਗ ਮੈਨ ਵੀ ਕਹਿ ਦਿੰਦੇ ਆ। ਮੈਂ ਇਹਦਾ ਨਾਂ ਹੋਰ ਰੱਖਿਆ ਹੋਇਆ, ਅੰਗਰੇਜ਼ੀ 'ਚ ਇਹਨੂੰ ਹੈਂਗਿੰਗ ਮੈਨ ਕਹਿ ਦਿੰਦੇ ਆ ਅਤੇ ਪੰਜਾਬੀ 'ਚ ਮੈਂ ਤਾਂ ਇਹਦਾ ਨਾਂ ਪੁੱਠਾ ਜਿਹਾ ਰੱਖਿਆ ਹੋਇਆ, ਲਟਕਿਆ ਹੋਇਆ ਵਿਅਕਤੀ। ਠੀਕ ਆ, ਜਦੋਂ ਮਾਰਕੀਟ ਉੱਪਰ ਜਾ ਰਹੀ ਹੈ, ਮੈਂ ਇਹਦਾ ਨਾਂ ਲਟਕਿਆ ਹੋਇਆ ਵਿਅਕਤੀ ਰੱਖਿਆ, ਤੁਸੀਂ ਕੋਈ ਵੀ ਨਾਮ ਰੱਖ ਸਕਦੇ ਹੋ ਇਹਦਾ। ਠੀਕ ਆ, ਇਹ ਜਿੰਨੀਆਂ ਵੀ ਕਲਾਸਾਂ ਸ਼ੇਅਰ ਮਾਰਕੀਟ ਦੀਆਂ, ਇੱਕ ਕਲਾਸ ਦੂਜੀ ਕਲਾਸ ਦੇ ਨਾਲ ਜੁੜੀ ਵੀ ਆ। ਠੀਕ ਆ ਨਾ, ਹਰੇਕ ਕਲਾਸ ਇੱਕ ਕਲਾਸ ਜਿਹੜੀ ਦੂਜੀ ਕਲਾਸ ਦੇ ਨਾਲ ਜੁੜਦੀ ਆ, ਇਸ ਕਰਕੇ ਲਗਾਤਾਰ ਤੁਸੀਂ ਕੰਟੀਨਿਊਸਲੀ ਕਲਾਸਾਂ ਦੇਖਣੀਆਂ ਇਹ। ਠੀਕ ਆ, ਕਿਤੇ ਇਹ ਨਾ ਹੋਵੇ ਤੁਸੀਂ ਪਹਿਲੀ ਕਲਾਸ ਨੂੰ ਸਕਿੱਪ ਕਰਕੇ ਤੀਜੀ ਕਲਾਸ ਨੂੰ ਫੜ ਲਓ। ਆਪਾਂ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕੀਤਾ ਤੁਹਾਨੂੰ। ਜ਼ੀਰੋ ਲੈਵਲ ਭਾਵ ਪੰਜਾਬੀ ਦੇ ਜਿਵੇਂ ਊੜੇ ਆੜੇ ਤੋਂ ਸ਼ੁਰੂ ਕਰਦੇ ਆ, ਉਵੇਂ ਹੀ ਸ਼ੁਰੂ ਕੀਤਾ ਹੈਗਾ। ਅਤੇ ਇਹਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਵੀਡੀਓਜ਼ ਨੂੰ ਆਪਣੀਆਂ ਨੂੰ। ਅਤੇ ਜਿਵੇਂ ਤੁਹਾਨੂੰ ਮੈਂ ਦੱਸੇ ਆ, ਤੁਹਾਨੂੰ ਮੈਂ ਚਾਰਟ ਵੇਖਣਾ ਵੀ ਦੱਸੂੰਗਾ, ਤੁਸੀਂ ਚਾਰਟ ਦੇ ਵਿੱਚੋਂ ਹਥੌੜੇ ਕਿਵੇਂ ਲੱਭਣੇ ਆ, ਸਕਰੀਨਸ਼ਾਟ ਲੈਣੇ ਆ, ਉਹ ਸਾਰੇ ਰੀਟੈਸਟ ਕਰਨੇ ਹੁੰਦੇ ਚਾਰਟ, ਉਹ ਵੀ ਦੇਖਣੇ ਹੁੰਦੇ ਆ। ਆਪਾਂ ਦੋ ਚੀਜ਼ਾਂ ਕਰਨੀਆਂ, ਇੱਕ ਹਥੌੜਾ ਕੀਤਾ, ਇੱਕ ਕੀਤਾ ਆਪਾਂ ਲਟਕਿਆ ਹੋਇਆ ਵਿਅਕਤੀ ਹੈਂਗਿੰਗ ਮੈਨ। ਠੀਕ ਆ, ਇੱਕ ਜਿਵੇਂ ਹੁਣ ਮੈਂ ਤੀਜੀ ਕੈਂਡਲ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜਿਵੇਂ ਕਿ ਮਾਰਕੀਟ ਥੱਲੇ ਕ੍ਰੈਸ਼ ਹੋ ਰਹੀ ਸੀਗੀ, ਇੱਦਾਂ ਮਾਰਕੀਟ ਨੀਚੇ ਆ ਰਹੀ ਸੀਗੀ ਜਿਵੇਂ ਕਿ, ਠੀਕ ਆ, ਮਾਰਕੀਟ ਨੀਚੇ ਆ ਰਹੀ ਸੀਗੀ, ਨੀਚੇ ਆ ਕੇ ਮਾਰਕੀਟ ਦੇ ਵਿੱਚ ਇੱਕ ਪੁੱਠਾ ਹਥੌੜਾ ਬਣਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇਨਵਰਟਡ ਹੈਮਰ, ਪੁੱਠਾ ਹਥੌੜਾ। ਹੁਣ ਪਹਿਲਾਂ ਸਿੱਧੇ ਹਥੌੜੇ ਦੀ ਗੱਲ ਕੀਤੀ ਸੀਗੀ, ਹੁਣ ਆਪਾਂ ਗੱਲ ਕਰਾਂਗੇ ਪੁੱਠੇ ਹਥੌੜੇ ਦੀ। ਠੀਕ ਆ, ਮਾਰਕੀਟ ਦੇ ਵਿੱਚ ਮਾਰਕੀਟ ਕ੍ਰੈਸ਼ ਹੋ ਰਹੀ ਸੀਗੀ, ਕ੍ਰੈਸ਼ ਹੋਣ 'ਤੇ ਮਾਰਕੀਟ ਦੇ ਵਿੱਚ ਇੱਕ ਪੁੱਠਾ ਹਥੌੜਾ ਬਣਿਆ ਹਰੇ ਰੰਗ ਦਾ। ਠੀਕ ਆ, ਹਰੇ ਰੰਗ ਦਾ ਪੁੱਠਾ ਹਥੌੜਾ ਬਣਿਆ ਗਾ। ਜਦੋਂ ਹਰੇ ਰੰਗ ਦਾ ਪੁੱਠਾ ਹਥੌੜਾ ਬਣੂਗਾ, ਇਹਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਇਨਵਰਟਡ ਹੈਮਰ ਬੋਲ ਦਿੰਦੇ ਆ, ਇਨਵਰਟਡ ਹੈਮਰ। ਠੀਕ ਆ, ਜਦੋਂ ਪੁੱਠਾ ਹਥੌੜਾ ਬਣੂਗਾ ਤਾਂ ਜਦੋਂ ਹੀ ਪੁੱਠਾ ਹਥੌੜਾ ਬਣ 'ਤੇ ਇੱਥੇ ਕੋਈ ਕੈਂਡਲ ਬਣੂਗੀ, ਇੱਥੇ ਕੈਂਡਲ ਬਣੂਗੀ, ਹਰੇ ਰੰਗ ਦੀ ਬਣੂਗੀ, ਮੰਨ ਲਓ ਇੱਥੇ ਕੋਈ ਕੈਂਡਲ ਹਰੇ ਰੰਗ ਦੀ ਬਣੂਗੀ। ਜਦੋਂ ਕਿਸੇ ਕੈਂਡਲ ਨੇ ਇਹਦਾ ਹਾਈ ਬ੍ਰੇਕ ਕਰਤਾ, ਇਨਵਰਟਡ ਹੈਮਰ ਦਾ ਇਹਦਾ ਹਾਈ ਬ੍ਰੇਕ ਤੋੜਤਾ, ਠੀਕ ਆ, ਇਹਦਾ ਹਾਈ ਭਾਗ ਆਹ ਸੀਗਾ, ਇਹਦਾ ਮੁੱਠੇ ਵਾਲੇ ਹਿੱਸੇ ਨੂੰ ਤੋੜਤਾ, ਹਾਈ ਬ੍ਰੇਕ ਕਰਕੇ ਕਲੋਜ਼ ਹੋ ਗਈ, ਤਾਂ ਆਪਾਂ ਅਪ ਸਾਈਡ ਦੀ ਐਂਟਰੀ ਬਣਾ ਸਕਦੇ ਹਾਂ ਮਾਰਕੀਟ ਦੇ ਵਿੱਚ, ਕਾਲ ਬਾਏ ਦੀ ਐਂਟਰੀ ਉੱਪਰ ਵੱਲ ਨੂੰ ਐਂਟਰੀ ਬਣਾ ਕੇ ਆਪਾਂ ਜਿਹੜਾ ਪ੍ਰੋਫਿਟ ਆ ਜਿਹੜਾ ਕਮਾ ਸਕਦੇ ਹਾਂ। ਇਹ ਗੱਲ ਕੀਤੀ ਸੀ ਇੱਕ ਕਲਾਸ ਦੇ ਵਿੱਚ। ਠੀਕ ਆ, ਨੈਕਸਟ ਗੱਲ ਕਰਦੇ ਹਾਂ ਆਪਾਂ ਨੈਕਸਟ ਗੱਲ ਕਰਦੇ ਹਾਂ, ਮੰਨ ਲਓ ਮਾਰਕੀਟ ਉੱਪਰ ਜਾ ਰਹੀ ਹੈ। ਤੁਹਾਨੂੰ ਮੈਂ ਦੁਬਾਰਾ ਡਰਾਅ ਹੀ ਕਰਕੇ ਦਿਖਾ ਦਿੰਦਾ, ਤੁਹਾਨੂੰ ਪ੍ਰੈਕਟੀਕਲ ਦੇ ਵਿੱਚ ਜ਼ਿਆਦਾ ਕਲੀਅਰ ਹੋ ਜਾਣਗੀਆਂ ਚੀਜ਼ਾਂ ਇਹ, ਹੈ ਨਾ। ਬਿਨਾਂ ਪ੍ਰੈਕਟੀਕਲ ਤੋਂ ਕਈ ਵਾਰ ਵੀਰੇ ਕਲੀਅਰ ਨਹੀਂ ਹੁੰਦੀਆਂ ਹੈਗੀਆਂ, ਤੁਹਾਨੂੰ ਨਹੀਂ ਪਤਾ ਲੱਗਣਾ, ਤੁਸੀਂ ਉਲਝ ਜਾਓਗੇ। ਮੰਨ ਲਓ ਮਾਰਕੀਟ ਉੱਪਰ ਜਾ ਰਹੀ ਹੈ, ਐਗਜ਼ਾਮਪਲ ਤੁਹਾਨੂੰ ਦੇ ਰਿਹਾ। ਮੰਨ ਲਓ ਮਾਰਕੀਟ ਉੱਪਰ ਜਾ ਰਹੀ ਹੈ, ਹਰੀਆਂ ਕੈਂਡਲਾਂ ਬਣ ਰਹੀਆਂ, ਵਿੱਚੋਂ ਵਿੱਚੋਂ ਕੋਈ ਲਾਲ ਬਣ ਗਈ, ਚਲੋ ਹਰੀਆਂ ਬਣ ਰਹੀਆਂ। ਉੱਪਰ ਜਾ ਕੇ ਪੁੱਠਾ ਹਥੌੜਾ ਬਣ ਗਿਆ। ਬਣ ਕਿਹੜੇ ਰੰਗ ਦਾ ਗਿਆ? ਲਾਲ ਰੰਗ ਦਾ। ਸਮਝੋ ਗੱਲ ਨੂੰ, ਮਾਰਕੀਟ ਉੱਪਰ ਜਾ ਰਹੀ ਸੀ, ਮਾਰਕੀਟ ਬੁਲਿਸ਼ ਸੀਗੀ, ਠੀਕ ਆ, ਮਾਰਕੀਟ ਉੱਪਰ ਜਾ ਰਹੀ ਸੀਗੀ ਤਾਂ ਉੱਪਰ ਜਾ ਕੇ ਪੁੱਠਾ ਹਥੌੜਾ ਬਣ ਗਿਆ। ਵੀਰੇ, ਜਦੋਂ ਮਾਰਕੀਟ ਦੇ ਵਿੱਚ ਪੁੱਠਾ ਹਥੌੜਾ ਉੱਪਰ ਜਾ ਕੇ ਬਣੂਗਾ, ਇਹਨੂੰ ਅੰਗਰੇਜ਼ੀ ਭਾਸ਼ਾ ਦੇ ਵਿੱਚ ਸ਼ੂਟਿੰਗ ਸਟਾਰ ਕਹਿ ਦਿੰਦੇ ਆ, ਸ਼ੂਟਿੰਗ ਸਟਾਰ ਕਹਿੰਦੇ ਆ ਇਹਨੂੰ, ਠੀਕ ਹੈ। ਤੁਸੀਂ ਜਿਹੜਾ ਨਾਮ ਮਰਜ਼ੀ ਦੇ ਲਓ, ਠੇਠ ਪੰਜਾਬੀ ਭਾਸ਼ਾ ਦੇ ਵਿੱਚ ਆਪਦੇ ਤੌਰ 'ਤੇ ਤੁਸੀਂ ਨਾਮ ਰੱਖਣਾ ਰੱਖ ਸਕਦੇ ਹੋ। ਜੇ ਥੱਲੇ ਬਣਿਆ ਤਾਂ ਇਹਨੂੰ ਇਨਵਰਟਡ ਹੈਮਰ ਕਹਿ ਤਾ, ਜੇ ਉੱਪਰ ਜਾ ਕੇ ਬਣ ਗਿਆ ਇਹਨੂੰ ਸ਼ੂਟਿੰਗ ਸਟਾਰ ਕਹਿ ਤਾ, ਪੁੱਠੇ ਹਥੌੜੇ ਨੂੰ, ਠੀਕ ਹੈ। ਜਦੋਂ ਹੀ ਕਿਸੇ ਕੈਂਡਲ ਨੇ ਇਹਦਾ ਲੋ ਬ੍ਰੇਕ ਕੀਤਾ, ਠੀਕ ਆ, ਜਦੋਂ ਹੀ ਮੰਨ ਲਓ ਕੈਂਡਲ ਬਣ ਗਈ ਕੋਈ ਇੱਥੇ, ਭਾਵੇਂ ਲਾਲ ਰੰਗ ਦੀ ਬਣ ਗਈ ਮੰਨ ਲਓ ਇੱਥੇ ਕੈਂਡਲ, ਹੈ ਨਾ, ਕਿਸੇ ਵੀ ਲਾਲ ਰੰਗ ਦੀ ਕੈਂਡਲ ਨੇ ਜਦੋਂ ਇਹਦਾ ਲੋਅਰ ਬ੍ਰੇਕ ਕੀਤਾ, ਲੋਅਰ ਪਾਰਟ ਇਹਦਾ ਆਹ ਬ੍ਰੇਕ ਕਰਕੇ ਕਲੋਜ਼ ਹੋ ਗਈ ਵੀਰੇ, ਆਪਾਂ ਪੁੱਟ ਸਾਈਡ ਦੀ ਐਂਟਰੀ ਬਣਾ ਕੇ ਆਪਦਾ ਮੁਨਾਫਾ ਕਮਾ ਸਕਦੇ ਹਾਂ। ਪੁੱਟ ਸਾਈਡ ਦੀ ਐਂਟਰੀ ਬਣਾ ਕੇ, ਪੁੱਟ ਸਾਈਡ ਦੀ ਕ੍ਰੈਸ਼ ਹੋ ਰਹੀ ਹੈ ਮਾਰਕੀਟ, ਕ੍ਰੈਸ਼ ਹੋਣ ਕਰਕੇ ਕ੍ਰੈਸ਼ ਹੋਣ ਵਾਲੇ ਪਾਸੇ ਵੀ ਆਪਾਂ ਆਪਦੇ ਜਿਹੜੇ ਸ਼ੇਅਰ ਖਰੀਦ ਕੇ ਆਪਾਂ ਆਪਣਾ ਜਿਹੜਾ ਪ੍ਰੋਫਿਟ ਕੱਢ ਸਕਦੇ ਹਾਂ। ਇਹ ਚਾਰ ਕੈਂਡਲਾਂ ਹੀ ਆਪਾਂ ਡਿਸਕਸ ਕੀਤੀਆਂ ਸੀ ਵੀਰੇ ਮਾਰਕੀਟ ਦੇ ਵਿੱਚ ਕੱਲ੍ਹ, ਅਤੇ ਚਾਰਾਂ ਕੈਂਡਲਾਂ ਦੀ ਤੁਹਾਨੂੰ ਵੀਡੀਓ ਤੁਹਾਨੂੰ ਬਹੁਤ ਜਲਦੀ ਮਿਲ ਜੂਗੀ, ਠੀਕ ਆ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਠੀਕ ਆ। ਬਾਕੀ ਆਪਾਂ ਜਿਹੜੀਆਂ ਔਨਲਾਈਨ ਅਤੇ ਆਫਲਾਈਨ ਕਲਾਸਾਂ ਜਲਦ ਸ਼ੁਰੂ ਕਰਨ ਜਾ ਰਹੇ ਹਾਂ। ਇਹ ਸਿਰਫ ਇੱਕ ਤਰ੍ਹਾਂ ਦੀਆਂ ਡੈਮੋ ਕਲਾਸਾਂ ਚੱਲ ਰਹੀਆਂ। ਜੇ ਕਿਸੇ ਵਿਦਿਆਰਥੀ ਨੇ ਕੋਰਸ ਲੈਣਾ ਹੋਵੇ ਤਾਂ ਕੋਰਸ ਵੀਰੇ ਬਿਲਕੁਲ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਆਪਾਂ ਦਿਆਂਗੇ, ਠੀਕ ਆ ਨਾ। ਫਿਕਸਡ ਹੋਊਗਾ ਵੀਰੇ ਕੋਈ ਉਹਦਾ, ਹੈ ਨਾ। ਅਤੇ ਪਹਿਲਾਂ ਹੀ ਆਪਾਂ ਤੁਹਾਨੂੰ ਉਸ ਹਿਸਾਬ ਨਾਲ ਦੱਸ ਰਹੇ ਹਾਂ। ਆਪਣਾ ਤੁਹਾਨੂੰ ਮੈਂ ਦੱਸਿਆ ਹੋਇਆ ਵੀ ਸਾਰਾ ਕੁਛ ਆਪਣਾ ਪਹਿਲਾਂ ਹੀ ਠੇਠ ਪੰਜਾਬੀ ਭਾਸ਼ਾ ਦੇ ਵਿੱਚ ਹੋਊਗਾ। ਜਿਵੇਂ ਹੁਣ ਕਲਾਸ ਚੱਲ ਰਹੀ ਸੀ, ਮੈਂ ਦੋ ਵਰਡ ਬੋਲੇ ਸੀਗੇ ਅੰਗਰੇਜ਼ੀ ਦੇ, ਬੁਲਿਸ਼ ਵਰਡ ਬੋਲਿਆ ਸੀਗਾ ਇੱਕ ਵੀਰੇ, ਮੈਂ ਬੋਲਿਆ ਸੀ ਬੀਰਿਸ਼। ਇਹ ਸ਼ੇਅਰ ਮਾਰਕੀਟ ਦੇ ਬਾਰੇ 'ਚ ਵਰਡ ਅਕਸਰ ਹੀ ਯੂਜ਼ ਕੀਤੇ ਜਾਂਦੇ, ਤੁਸੀਂ ਸੁਣੋਗੇ ਵੀ ਅਗਰ ਤੁਸੀਂ YouTube video ਦੇਖਦੇ ਆ ਵੀਰੇ, ਅਤੇ ਬਹੁਤ ਸਾਰੇ ਲੋਕ ਅੰਗਰੇਜ਼ੀ ਭਾਸ਼ਾ ਦੇ ਵਿੱਚ ਸਾਰਾ ਇਸਤੇਮਾਲ ਕਰਦੇ ਇਹਦਾ। ਆਪਾਂ ਤੁਹਾਨੂੰ ਠੇਠ ਪੰਜਾਬੀ ਵਿੱਚ ਭਾਸ਼ਾ ਵਿੱਚ ਦੱਸਾਂਗੇ। ਅੰਗਰੇਜ਼ੀ ਦਾ ਜਿਹੜਾ ਸ਼ਬਦ ਆ ਬੁਲਿਸ਼ ਵੀਰੇ, ਇਹਦਾ ਮਤਲਬ ਹੈਗਾ ਮਾਰਕੀਟ ਦੇ ਵਿੱਚ ਵਿਕਰੇਤਾ ਲੋਕ ਜ਼ਿਆਦਾ ਆ ਗਏ ਆ, ਮਾਰਕੀਟ ਦੇ ਵਿੱਚ ਵਿਕਰੇਤਾ ਲੋਕ ਜ਼ਿਆਦਾ ਆ ਗਏ ਆ।
ਵਿਕਰੇਤਾ ਲੋਕਾਂ ਦੀ ਗਿਣਤੀ ਵੱਧ ਚੁੱਕੀ ਆ, ਮਾਰਕੀਟ ਉੱਪਰ ਵੱਲ ਹੈ, ਮਾਰਕੀਟ ਵਿੱਚ ਤੇਜ਼ੀ ਆ, ਤੇਜ਼ੀ ਵਿੱਚ ਹੈ, ਤੁਸੀਂ ਇਹ ਸਮਝ ਲਓ। ਜਿਹੜਾ ਵਰਡ ਬੀਰਿਸ਼ ਆ ਵੀਰੇ, ਬੀਰਿਸ਼ ਦਾ ਮਤਲਬ ਹੁੰਦਾ ਮੰਦੀ। ਬੀਰਿਸ਼ ਵਰਡ ਆਇਆ ਜਿਹੜਾ ਮਾਰਕੀਟ, ਇਹਦਾ ਮਤਲਬ ਹੁੰਦਾ ਮੰਦੀ ਆ, ਮਾਰਕੀਟ ਕ੍ਰੈਸ਼ ਹੋ ਰਹੀ ਆ, ਮਾਰਕੀਟ ਵਿੱਚ ਕੀ ਆ, ਮੰਦੀ ਹੈ। ਮੰਦੀ ਕੀ, ਮਾਰਕੀਟ ਵਿੱਚ ਕੰਮ ਮੰਦਾ ਪੈ ਗਿਆ, ਠੀਕ ਆ, ਮਾਰਕੀਟ ਗਿਰੀ ਜਾਂਦੀ ਹੈ। ਇਹਦਾ ਮਤਲਬ ਇਹ ਆ, ਜਿਵੇਂ ਜਿਵੇਂ ਤੁਸੀਂ ਕਲਾਸਾਂ ਅੱਗੇ ਲੈ ਕੇ ਜਾਓਗੇ, ਜਿਹੜੇ ਕਿ ਵਰਡ ਤੁਹਾਨੂੰ ਕੰਮ ਦੇਣਗੇ ਅੱਗੇ ਜਾ ਕੇ, ਉਹ ਆ ਓਨੇ ਓਨੇ ਵਰਡ ਆਪਾਂ ਤੁਹਾਨੂੰ ਡਿਸਕਸ ਕਰਦੇ ਰਵਾਂਗੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਰੇ ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਕਮੈਂਟ ਦੇ ਨਾਲ ਜਿਹੜੀ ਸਾਡੀ ਹੌਸਲਾ ਅਫਜ਼ਾਈ ਵੱਧਦੀ ਆ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਕੰਟੈਂਟ ਵਧੀਆ ਤੋਂ ਵਧੀਆ ਲੈ ਕੇ ਆਈਏ। ਸਾਨੂੰ ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ, ਧੰਨਵਾਦ, thank you.